ਮੱਤ ਦੇ ਰੱਦ ਬਾਅਦ ਕਾਂਗਰਸ ਪੀਨਸੇ ਸਕੂਲ ਆਫ ਕੇ ਪੰਜਾਬ ਦੇ ਅੰਦਰ ਪਿਛਲੇ ਤਿੰਨਾਂ ਸਾਲਾਂ ਚ ਕਿੰਨੇ ਲਾ ਮਿਸਾਲ ਕੰਮ এডੂਕੇਸ਼ਨ ਦੇ ਖੇਤਰ ਚ ਹੋਏ ਨੇਗੇ ਸਿੱਖਿਆ ਦੇ ਖੇਤਰ ਚ ਹੋਏ ਨੇਗੇ ਕਿਉਂਕਿ ਜਦੋਂ ਮੈਂ 26 ਮਾਰਚ ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਸਰਕਾਰ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਦਾ ਚੌਥਾ ਬਜਟ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੱਖ ਰਿਹਾ ਸੀਗਾ ਤ ਉਸ ਸਮੇਂ ਮੈਂ ਬੈਠਦਾ ਥੀਮ ਬੈਠਦਾ ਨਾਮ ਦਿੱਤਾ ਸੀ ਕਿ ਬਦਲਦਾ ਪੰਜਾਬ ਕਿ ਪਿਛਲੇ ਤਿੰਨਾਂ ਸਾਲਾਂ ਚ ਪੰਜਾਬ ਕਿਹੜੇ-ਕਿਹੜੇ ਖੇਤਰਾਂ ਚ ਬਦਲਿਆ ਅੱਜ ਮੈਂ ਸਮਝਦਾ ਸਿੱਖਿਆ ਸਭ ਤੋਂ ਸਾਡਾ ਪ੍ਰਮੁੱਖ ਸਬਜੈਕਟ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ ਸਿੱਖਿਆਤ ਬਦਲਾਅ ਕਰਨਾਗਾ ਕਿਉਂਕਿ 2022 ਜਦੋਂ ਆਮ ਆਦਮੀ ਪਾਰਟੀ ਪੰਜਾਬ ਵਿਧਾਨ ਸਭਾ ਦੇ ਇਲੈਕਸ਼ਨ ਲੜ ਰਹੀ ਸੀ ਜਦੋਂ ਅਸੀਂ ਦੂਜੀ ਵਾਰ ਪੰਜਾਬ ਵਿਧਾਨ ਸਭਾ ਦੇ ਇਲੈਕਸ਼ਨ ਲੜ ਰਹੇ ਸੀ ਤਾਂ ਸਾਡੇ ਕੌਮੀ ਕਨਵੀਨਰ ਹਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਅੰਦਰ ਸਿੱਖਿਆ ਦਾ ਸਿੱਖਿਆ ਦੇ ਖੇਤਰ ਦੇ ਅੰਦਰ ਲਾਹਮਿਸਾਲ ਤਬਦੀਲੀਆਂ ਕਰਾਂਗੇ ਇਹ ਵਾਦਾ ਸੀ ਪੰਜਾਬ ਦੇ ਆਮ ਲੋਕਾਂ ਦੇ ਨਾਲ ਕੀਤਾ ਸੀ ਅੱਜ ਉਹ ਹਕੀਕਤ ਦੇ ਰੂਪ ਵਿੱਚ ਗਰਾਊਂਡ ਤੇ ਦਿਖਾਈ ਦਿੰਦਾਗਾ ਅੱਜ ਉਹ ਲੋਕਾਂ ਦੇ ਵਿੱਚ ਪਰਤੱਖ ਦਿਖਾਈ ਦਿੰਦਾਗਾ ਕਿਉਂਕਿ ਅੱਜ ਜੇਕਰ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੇ ਖੁਦ ਦੱਸਿਆ ਕਿ ਮੈਂ ਖੁਦ ਸਿੰਗਾਪੁਰ ਜਾ ਕੇ ਆਇਆਗਾ ਸਕੂਲ ਦੇ ਪ੍ਰਿੰਸੀਪਲ ਸਾਹਿਬ ਖੜੇ ਨੇ ਕਿ ਇਹਨਾਂ ਨੇ ਦੱਸਿਆ ਜੋ ਗਰੰਟੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀ ਸੀ ਜੋ ਸਾਡੇ ਕੌਮੀ ਕਮਿਸ਼ਨ ਰਵਿੰਦਰ ਕੇ ਜੀ ਬਾਦ ਜੀ ਨੇ ਕਿਹਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਅਧਿਆਪਕਾਂ ਨੂੰ ਸਿੰਗਾਪੁਰ ਭੇਜਾਂਗੇ ਅਸੀਂ ਆਪਣੇ ਅਧਿਆਪਕਾਂ ਨੂੰ ਫਿਨਲੈਂਡ ਭੇਜਾਂਗੇ ਅਸੀਂ ਆਪਣੇ ਅਧਿਆਪਕਾਂ ਨੂੰ ਆਈਆਈਟੀ ਅੰਮਦਾਬਾਦ ਭੇਜਾਂਗੇ ਇਹ ਸਾਰੇ ਵਾਅਦੇ ਅਸੀਂ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕੀਤੇ ਸੀ ਤੋਂ ਤੁਹਾਡੇ ਸਾਹਮਣੇ ਮਿਸਾਲ ਜਿਹੜਾ ਪ੍ਰਿੰਸੀਪਲ ਸਾਹਿਬ ਖੜੇ ਨੇਗੇ ਇਹ ਖੁਦ ਜਾ ਕੇ ਆਏ ਨੇ ਖੁਦ ਟ੍ਰੇਨਿੰਗ ਲੈ ਕੇ ਆਏ ਨੇ ਔਰ ਸਕੂਲ ਆਫ ਫਾਈਨੈਂਸ ਦਰਬਾਦੇ ਪ੍ਰਿੰਸੀਪਲ ਨੇ ਇਤੋਂ پتہ ਲੱਗਦਾ ਕਿ ਗਰਾਊਂਡ ਦੇ ਉੱਤੇ ਆਮ ਆਦਮੀ ਪਾਰਟੀ ਨੇ ਕਿੰਨਾ ਕੰਮ ਕੀਤਾਗਾ ਕਿੰਨਾ ਕੰਮ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾਗਾ ਜਿਸ ਤਰ੍ਹਾਂ ਡੀਓ ਸਾਹਿਬ ਆਨੇ ਦੱਸਿਆ ਕੇਸਰੋ ਦੇ ਅੰਦਰ ਬੱਚੇ ਜਾ ਕੇ ਆਏ ਨੇ ਕਿ ਸਾਡੇ ਬੱਚੇ ਆਈਆਈਟੀ ਜਾਂ ਵੱਡੀਆਂ ਇੰਸਟੀਚੂਨਾਂ ਜਾ ਕੇ ਆ ਰਹੇ ਨੇ ਔਰ ਉੱਥੋਂ ਦੇਖ ਕੇ ਆ ਰਹੇ ਨੇ ਕਿਸ ਤਰ੍ਹਾਂ ਦੀ ਐਜੂਕੇਸ਼ਨ ਸਿਸਟਮ ਜਿਹੜਾਗਾ ਉਹ ਸੰਸਾਰ ਲੈਵਲ ਦਾਗਾ ਵਰਲਡ ਪੱਧਰ ਦਾਗਾ ਸੋ ਉਹਨੂੰ ਪੰਜਾਬ ਦੇ ਅੰਦਰ ਐਗਜ਼ੀਕਿਊਟ ਕੀਤਾ ਜਾ ਰਿਹਾ ਉਹਨੂੰ ਪੰਜਾਬ ਦੇ ਅੰਦਰ ਅੱਗੇ ਲਿਜਾਇਆ ਜਾ ਰਿਹਾ ਜਦੋਂ ਸਰਕਾਰ ਆਈ ਸੀ ਤਾਂ ਉਸ ਸਮੇਂ ਤੁਹਾਡੇ ਸਕੂਲ ਦੇ ਵੀ ਕਾਫੀ ਅਧਿਆਪਕ ਹੋਣਗੇ ਪੰਜਾਬ ਦੇ ਸਾਰੇ ਸਕੂਲਾਂ ਦੇ ਬਹੁਤ ਸਾਰੇ ਅਧਿਆਪਕ ਸੀ ਲਗਭਗ 12000 12700 ਤੋਂ ਉੱਪਰ ਅਧਿਆਪਕ ਸੀ ਜਿਹੜੇ ਕੱਚੇ ਸੀ ਜਿਨ੍ਹਾਂ ਨੂੰ ਬਿਲਕੁਲ ਲਗੂੜੀ ਤਨਖਾਹ 6000 ਰੁਪਏ ਤਨਖਾਹ ਮਿਲਦੀ ਸੀਗੀ ਸੋ ਅੱਜ ਸਰਦਾਰ ਭਗਵਾਨ ਭਗਵਾਨ ਸਿੰਘ ਮਾਨ ਸਰਕਾਰ ਨੇ ਫੈਸਲਾ ਕੀਤਾ ਸੀਗਾ ਕਿ ਉਹਨਾਂ ਸਾਰੇ ਅਧਿਆਪਕਾਂ ਦੀ ਤਨਖਾਹ ਜਿਹੜੀ ਆ ਸੀ 23000 25000 ਅਤੇ 28000 ਪ੍ਰਤੀ ਮਹੀਨਾ ਕੀਤੀ ਇੱਕ ਵੱਡਾ ਬਦਲਾਅ ਜਿਹੜਾ ਤਨਖਾਹ ਦੇ ਰੂਪ ਵਿੱਚ ਕੀਤਾ ਔਰ ਉਹਨਾਂ ਸਾਰਿਆਂ ਨੂੰ ਅਸੀਂ ਪਰਮਾਨੈਂਟ ਕੀਤਾ ਪੱਕਾ ਕੀਤਾ ਤਾਂ ਕਿ ਉਹ ਸਾਡੇ ਬੱਚਿਆਂ ਨੂੰ ਅੱਛੀ ਕੁਆਲਿਟੀ ਦੀ ਗੁਣਾਤਮਕ ਜਿਹੜੀ ਐਜੂਕੇਸ਼ਨ ਆ ਪ੍ਰਦਾਨ ਕਰ ਸਕਣ ਔਰ ਇਹ ਵੀ ਨਹੀਂ ਕਿ ਕੱਲਾ 25 ਹੈ ਜਾਂ 28000 ਕਰਤੀ ਉਹਦੇ ਨਾਲ ਦੀ ਨਾਲ ਅਸੀਂ ਇਨਕਰੀਮੈਂਟਲ ਵਾਧਾ ਸ ਹਰੇਕ ਸਾਲ ਲਈ 5% ਦਾ 3% ਦਾ ਕੀਤਾ ਤਾਂ ਕਿ ਸਾਡੇ ਵਿਅਕਤੀ ਸਹਿਬਾਨ ਦਾ ਦਰਬਾਰ ਦੇ ਬਣ ਕੇ ਤਿਆਰ ਹੋ ਜੇ ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਇਸ ਸਕੂਲ ਦੇ ਅੰਦਰ ਸਕੂਲ ਆਫ ਫੈਮਿਨਸ ਦਰਬਾਰ ਦੇ ਅੰਦਰ 33 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ 33 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਫੈਜਿਕਸ కెమిస్ట్రీ ਅਤੇ ਬਾਇਓ ਲੈਬ ਜਿਹੜੀਆਂ ਨੇ ਉਹ ਬੜ ਕੇ ਤਿਆਰ ਨੇ ਗਈਆਂ ਉਹ ਬੱਚੇ ਜਿਹੜੇ ਆਪਣਾ ਉੱਥੇ ਜਾ ਕੇ ਸਾਰਾ ਆਪਣੀ ਪੜ੍ਹਾਈ ਦਾ ਕੰਮ ਕਰਦੇ ਵੀ ਬਾਤ ਸੀ ਸਾਡੇ ਜੜਬਾ ਮਿਊਜ਼ਿਕ ਕਮੇਟੀ ਦੇ ਪ੍ਰਧਾਨ ਜੀ ਮਾਨ ਸਾਹਿਬ ਬੈਠੇ ਨੇਗੇ ਇਹ ਉਸ ਨੇ ਐਮ ਸੀ ਦੀ ਸੀਗਾ ਸਾਰੇ ਐਮ ਸੀ ਸਾਹਿਬਾਨ ਬੈਠੇ ਨੇਗੇ ਇਹ ਸਾਰਿਆਂ ਨੇ ਮੇਰੇ ਧਿਆਨ ਚ ਉਦੋਂ ਲਿਆਦਾ ਸੀਗਾ ਕਿ ਸਕੂਲ ਦੀ ਦੀਵਾਰ ਹੈ ਨਹੀਂ ਔਰ ਬੱਚੇ ਕਈ ਵਾਰ ਪਸ਼ੂ ਹਰ ਦਰਾਵੜ ਦੇਦੇ ਨੇ ਜਾਂ ਕੋਈ ਗਲਤ ਅਨਸਰ ਦਰਾਵਾੜਦਾਗਾ ਸੂਤਰਾੰਤ ਜਿਹੜੀ ਆ ਲਗਭਗ 13 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਆ ਉਹ ਦੀਵਾਰ ਬਣਾਈ ਗਈ ਆ ਸਾਰੇ ਬੱਚੇ ਜਿਹੜੇ ਉਹ ਸੇਫ ਨੇਗੇ ਔਰ ਇਸੇ ਤਰੀਕੇ ਬੱਚਿਆਂ ਦੇ ਲਈ ਰੱਖ ਪਖਾਨਿਆਂ ਦੀ ਗੱਲ ਸੀ ਕਿ ਬੱਚਿਆਂ ਲਈ ਪਖਾਨੇ ਨਹੀਂ ਬਣੇ ਹੋਏ ਕੁੜੀਆਂ ਦੇ ਲਈ ਟਾਇਲਟਸ ਨਹੀਂ ਬਣੇ ਹੋਏ ਔਰ ਲਗਭਗ 6 ਲੱਖ ਦੀ ਲਾਗਤ ਦੇ ਨਾਲ ਉਹ ਲੜਕੀਆਂ ਦੇ ਪਖਾਨੇ ਔਰ ਲਗਭਗ 40 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਲੜਕਿਆਂ ਦੇ ਪਖਾਨੇ ਬਣਾਏ ਗਿਆ ਇਸ ਸਮੇਂ ਨਾਲ ਸਕੂਲ ਆ ਇਸ ਸਕੂਲ ਦੇ ਅੰਦਰ ਸਿਕਿਉਰਿਟੀ ਗਾਰਡ ਦਾ ਪ੍ਰਬੰਧ ਕੀਤਾ ਗਿਆ ਸਕਿਉਰਿਟੀ ਗਾਰਡ ਦੇ ਨਾਲ ਨਾਲ ਜਿਹੜਾ ਕੈਂਪਸ ਮੈਨੇਜਰ ਉਹਦਾ ਪ੍ਰਬੰਧ ਕੀਤਾ ਗਿਆ ਇਹ ਸਾਰੇ ਬਦਲਾਅ ਇਸ ਤੋਂ ਵੱਡੇ ਬਦਲਾਅ ਕੀ ਹੋਣਗੇ ਜਿਹੜੀ ਮੈਂ ਪਹਿਲਾਂ ਮੈਂ ਗੱਲ ਕਹੀ ਆ ਕਿ ਪੰਜਾਬ ਕਿਵੇਂ ਬਦਲ ਰਿਹਾ ਜਿਸ ਬਦਲਾਅ ਦੇ ਨਾਮ ਤੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਦਿੱਤਾ ਸੀ ਉਹ ਬਦਲਾਅ ਜਿਹੜਾ ਅੱਜ ਬੱਚਿਆਂ ਦੇ ਰੂਪ ਵਿੱਚ ਸਿੱਖਿਆ ਦੇ ਖਰਾਤੀ ਦੇ ਰੂਪ ਵਿੱਚ ਤੁਸੀਂ ਪਰਤੱਖ ਦੇਖ ਸਕਦੇ ਹੋਗੇ ਕਿਉਂਕਿ ਅਸੀਂ ਪੰਜਾਬ ਨੂੰ ਬਿਲਕੁਲ ਬਦਲਣਾਗਾ ਬਲਕਿ ਰੱਖ ਦੇਣਾਗਾ ਇੱਕ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾਗਾ ਜੋ ਤੀਚਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਿੱਥਿਆਗਾ ਕਿ ਪੰਜਾਬ ਨੂੰ ਨਗਰਾ ਪੰਜਾਬ ਬਣਾਉਣਾਗਾ ਉਹਦੇ ਅੰਦਰ ਦਾ ਸਭੰਦਾ ਸਿੱਖਿਆ ਜਿਹੜੀ ਆ ਉਹ ਸਭ ਤੋਂ ਅਹਿਮ ਰੋਲ ਸਭ ਤੋਂ ਅਹਿਮ ਪਾਰਟ ਜਿਹੜਾ ਉਹ ਅਦਾ ਕਰੂਗੀ ਇਸੇ ਤਰੀਕੇ ਪੰਜਾਬ ਦੇ ਅੰਦਰ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸ਼ੁਰੂਆਤ ਕੀਤੀ ਆ ਸਾਡੀ ਪਾਰਟੀ ਦੇ ਸੁਪਰੀਮੋ ਹਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ ਚ ਭਾਈ ਪਾਵਰ ਕਮੇਟੀ ਦਾ ਗਠਨ ਕੀਤਾਗਾ ਕਿ ਪੰਜਾਬ ਦੇ ਅੰਦਰੋਂ ਅਸੀਂ ਨਸ਼ਾ ਜਿਹੜਾ ਉਹ ਜੜ ਤੋਂ ਖਤਮ ਕਰਨਾਗਾ ਅਸੀਂ ਸਰਹੱਦ ਦੇ ਉੱਤੇ ਕਿਉਂਕਿ ਸਾਡਾ ਗਵਾਂਡੀ ਸੂਬਾ ਪਾਕਿਸਤਾਨਾ ਸਾਡਾ ਗਵਾਂਡੀ ਸਟੇਟ ਜਿਹੜਾ ਪਾਕਿਸਤਾਨ ਹੈਗਾ ਪਰ ਲਗਭਗ 500 ਕਿਲੋਮੀਟਰ ਦਾ ਪੱਟਾ ਫਸਟਾਈਲ ਬਾਰਡਰ ਜਿਹੜਾ ਉਹ ਇੰਟਰਨੈਸ਼ਨਲ ਬਾਰਡਰ ਹੈਗਾ ਉਸ ਬਾਰਡਰ ਦੇ ਉੱਤੇ ਡਰੋਨ ਦੇ ਰਾਹੀਂ ਕਾਫੀ ਸਾਰੇ ਇਲੀਗਲ ਹਥਿਆਰ ਜਾਂ ਜਿਹੜਾ ਉਥੋਂ ਨਸ਼ੇ ਆਉਂਦੇ ਸੀਗੇ ਸੋ ਅਸੀਂ ਐਂਟੀ ਡਰੋਨ ਸਿਸਟਮ ਐਂਟੀ ਡਰੋਨ ਸਿਸਟਮ ਜਿਹੜਾ ਉਹ ਪੰਜਾਬ ਤੇ ਲੈ ਕੇ ਆ ਰਹੇ ਹਾਂ ਦਾ ਬਾਰਡਰ ਤੇ ਲੱਗੂਗਾ ਔਰ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ ਉਹ ਵੀ ਬਣਾ ਰਹੇ ਸੀ 5000 ਦੇ ਕਰੀਬ ਪੰਜਾਬ ਦੇ ਹੋਮ ਗਾਰਡ ਭਰਤੀ ਕਰ ਰਹੇ ਆ ਪੰਜਾਬ ਦੇ ਨੌਜਵਾਨਾਂ ਨੂੰ ਤਾਂ ਕਿ ਸੈਕੰਡ ਲਾਈਨ ਆਫ ਡਿਫੈਂਸ ਦਾ ਕੰਮ ਕਰਨਗੇ ਕਿਉਂਕਿ ਫਸਟ ਲਾਈਨ ਆਫ ਡਿਫੈਂਸ ਜਿਹੜਾਗਾ ਉਹ ਬੀਐਸਐਫ ਆਗਾ ਤੋਂ ਅਸੀਂ ਬਿਲਕੁਲ ਸਰਹੱਦ ਦੇ ਉੱਤੋਂ ਜਦੋਂ ਨਸ਼ਿਆਂ ਦਾ ਆਦਾਨ-ਪਰਦਾਨ ਖਤਮ ਹੋ ਜੂਗਾ ਵੈਸੇ ਤਾਂ ਜ਼ਿੰਮੇਵਾਰੀ ਜਿਹੜੀ ਆ ਉਹ ਭਾਰਤ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੀ ਬਣਦੀ ਆ ਪਰ ਲੇਕਿਨ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਰਿਹਾ ਸੋ ਪੰਜਾਬ ਸਰਕਾਰ ਆਪਣੇ ਭੂਮਿਕਾ ਨਿਭਾ ਕੇ ਪੰਜਾਬ ਦੇ ਅੰਦਰ ਜਿਹੜਿਆ ਨਸ਼ਿਆਂ ਨੂੰ ਜੜ੍ਹ ਤੋਂ ਸੀ ਖਤਮ ਕਰਾਂਗੇ ਸਾਡੀ ਇਹ ਜ਼ਿੰਮੇਵਾਰੀ ਆ ਪੰਜਾਬ ਦੇ ਲੋਕਾਂ ਦੇ ਸਾਨੂੰ ਇਹ ਜਿਹੜਾ ਤਾਕਤ ਤੇ ਸਾਨੂੰ ਸ਼ਕਤੀ ਤੇ ਉਹਦਾ ਸੀ ਬਿਲਕੁਲ ਪੰਜਾਬ ਦੇ ਹੱਕ ਵਿੱਚ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਉਹਦਾ ਇਸਤੇਮਾਲ ਕਰਾਂਗੇ ਇਸੇ ਤਰੀਕੇ ਪਿਛਲੇ 3 ਸਾਲਾਂ ਦੇ ਅੰਦਰ ਲਗਭਗ 97000 ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਉਹ ਪੰਜਾਬ 'ਚ ਆਇਆਗਾ 97000 ਕਰੋੜ ਦਾ ਨਿਵੇਸ਼ ਆਇਆਗਾ ਜਿਵੇਂ ਬਿਜ਼ਨਸ ਬਲਾਸਟਰ ਦੀ ਗੱਲ ਕੀਤੀ ਸੀ ਨਾ ਪਹਿਲਾਂ ਕਿ ਬਿਜ਼ਨਸ ਬਲਾਸਟਰ ਕੀ ਆ ਇਹ ਨਿਵੇਸ਼ ਆ ਜਦੋਂ ਸਾਡੇ ਬੱਚੇ ਜੇ ਤੁਹਾਡੇ ਬੱਚੇ ਬੱਚੀਆਂ ਬਿਜ਼ਨਸ ਬਾਰੇ ਸਿੱਖਣ ਗਿਆ ਬਿਜ਼ਨਸ ਬਾਰੇ ਸਿੱਖਣ ਗਿਆ ਕਿ ਬਿਜ਼ਨਸ ਦਾ ਕੀ ਮਾਡਲ ਆ ਤਾਂ ਮੈਂ ਸਮਝਦਾ ਉਹ ਸਾਰਾ ਜੋ ਨਿਵੇਸ਼ ਆਊਗਾ ਤਾਂ ਉਹਦੇ ਰਾਹੀਂ ਉਹ ਆਪਣੇ ਆਪ ਨੂੰ ਅੱਗੇ ਇੱਕ ਉਦਮੀ ਬਣਾਉਣ ਗਿਆ ਇੱਕ ਉਜ્યોਗਪਤੀ ਬਣਨਗੇ ਸਾਡੇ ਬੱਚੇ ਵੀ ਜਿਹੜੇ ਬੱਸ ਆਮ ਦਾ ਕਿਤੇ ਨਾ ਕਿਤੇ ਰੁਜਗ ਦੇ ਵਿੱਚ ਪਿੱਛੇ ਰਹਿ ਜਾਂਦੇ ਸੀਗੇ ਉਹਨਾਂ ਨੂੰ ਵੀ ਬਹੁਤ ਵੱਡਾ ਹੁਲਾਰਾ ਜਿਹੜਾ ਮਿਲੂਗਾ ਸੋ ਮੇਰਾ ਕਹਿਣ ਦਾ ਭਾਵ ਆ ਕਿ ਲਗਾਤਾਰ ਸਰਕਾਰ ਜਿਹੜੀ ਆ ਸਰਦਾ ਭਗਵਾਨ ਸੇਵਾ ਜੀ ਦੀ ਸਰਕਾਰ ਜਿਹੜੀ ਆ ਉਹ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਔਰ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਲਗਾਤਾਰ ਲੱਗੇ ਹੋਏ ਆ ਕਿ ਉਹ ਸਫੂਰ ਪੰਗਾ ਦਿਖਾਈ ਦੇ ਰਿਹਾ ਜਿਵੇਂ ਮੈਂ ਇੱਥੇ ਆਪਣੇ ਸਕੂਲ ਦੇ ਅੰਦਰ ਲਗਭਗ 55 ਲੱਖ 5547000 ਕਰੋੜ ਰੁਪਏ ਜਿਹੜਾ ਉਸੀ ਲਾਇਆਗਾ